ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਆਪਾਂ ਦੋ ਹਜ਼ਾਰ ਛੱਬੀ ਦੀ ਜਨਵਰੀ ਨੂੰ, ਜੋ ਕਿ ਸਿੱਖ ਕੌਮ ਦੇ ਲਈ, ਜਦੋਂ ਆਪਾਂ ਇਸ ਤੋਂ ਪਹਿਲਾਂ ਦੇ ਜੋ ਦਿਨ ਮਨਾਏ ਆ, ਸਾਡੇ ਅਨੰਦਪੁਰ ਸਾਹਿਬ ਦਾ ਇਤਿਹਾਸ, ਸਰਹੰਦ ਦਾ ਇਤਿਹਾਸ, ਚਮਕੌਰ ਗੜ੍ਹੀ ਦਾ ਇਤਿਹਾਸ, ਆਪਾਂ ਸਾਰਾ ਹੀ ਬੈਰਾਗਮਈ ਤਰੀਕੇ ਦੇ ਨਾਲ ਆਪਾਂ ਕਿਸ ਤਰ੍ਹਾਂ ਮਨਾ ਰਹੇ ਸੀ। ਤੇ ਅੱਜ ਇੱਕ ਜਨਵਰੀ ਨੂੰ ਲੈ ਕੇ ਕਈ ਲੋਕਾਂ ਨੇ ਖੁਸ਼ੀਆਂ ਮਨਾਈਆਂ ਹੋਣੀਆਂ ਕਿ ਅਸੀਂ ਨਵੇਂ ਸਾਲ ਦੇ ਵਿੱਚ ਪ੍ਰਵੇਸ਼ ਹੋਇਆ ਸਾਡਾ, ਨਵੇਂ ਸਾਲ ਦੀ ਐਂਟਰੀ ਹੋਈ ਆ। ਹਰ ਇੱਕ ਬੰਦੇ ਦਾ ਆਪਣਾ ਆਪਣਾ ਇੱਕ ਓਪੀਨੀਅਨ ਸੋਚਣ ਦਾ ਐਂਗਲ ਹੁੰਦਾ ਸੋਚਣ ਦਾ। ਮੈਂ ਕਹਿੰਦਾ ਵੀ ਜਿਹੜੇ ਅਸੀਂ ਕਹਿੰਦੇ ਕਿ ਅਸੀਂ ਵੀ ਸਿੱਖ ਹਾਂ, ਉਹ ਸਿੱਖ ਬੰਦੇ ਨੇ ਵੀ ਅੱਜ ਦੇ ਦਿਨ ਬਹੁਤ ਸਾਰਿਆਂ ਨੇ ਨਸ਼ੇ ਨੂੰ ਸੇਵਨ ਕੀਤਾ ਹੋਣਾ, ਬਹੁਤ ਸਾਰੀਆਂ ਖੁਸ਼ੀਆਂ ਮਨਾਈਆਂ ਗਈਆਂ ਹੋਣਗੀਆਂ। ਪਰ ਜਦੋਂ ਅੱਜ ਦੇ ਆਪਾਂ ਪਿਛਲੇ ਦੌਰ ਦੇ ਦਹਾਕੇ ਨੂੰ ਦੇਖ ਕੇ, ਸਾਡਾ ਜੋ ਉੱਨੀ ਸੌ ਅਠੱਤਰ ਤੋਂ ਚੱਲੀ ਲਹਿਰ ਇੱਕ, ਜਿਹੜੀ ਆਪਣੇ ਹੱਕਾਂ ਦੀ ਗੱਲ ਕਰਦੀ ਸੀ, ਜਿਹੜੇ ਸਾਡੇ ਤੇ ਹੋਏ ਜ਼ੁਲਮ, ਜਿਹੜੇ ਸਾਡੇ ਹੱਕਾਂ ਤੇ ਬਣਾਏ ਗਏ ਦਬਾਅ, ਪ੍ਰੈਸ਼ਰਾਂ, ਉਹਨਾਂ ਨੂੰ ਉਜਾਗਰ ਕਰਨ ਦੇ ਲਈ ਗੱਲ ਕਰਦੀ ਸੀ, ਉਹ ਲਹਿਰ ਚੱਲੀ ਹੋਈ। ਤੇ ਉਸੇ ਲਹਿਰ ਦੇ ਬਹੁਤ ਹੀ ਵੱਡੇ ਸ਼ਹੀਦ ਸਾਡੇ, ਬਹੁਤ ਵੱਡੇ ਸ਼ਹੀਦ, ਮੈਂ ਤਾਂ ਕਰਕੇ ਕਹਿ ਰਿਹਾ ਕਿ ਸਾਡੀ ਇੱਕ ਸੰਸਥਾ ਹੈ ਜੋ ਸ਼੍ਰੋਮਣੀ ਕਮੇਟੀ ਹੈ, ਤੇ ਜਿਨ੍ਹਾਂ ਜਿੱਥੋਂ ਅਸੀਂ ਸੇਧ ਲੈ ਕੇ ਚੱਲਦੇ ਹਾਂ, ਜਿਹਦੀ ਲਾਈਨ ਤੇ ਚੱਲਦੇ ਹਾਂ, ਉਹ ਸਾਡੇ ਕੋਲ ਸ੍ਰੀ ਅਕਾਲ ਤਖਤ ਸਾਹਿਬ ਤੇ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ ਜੀ। ਤੇ ਉਹਨਾਂ ਦਾ ਜਦੋਂ ਮੰਨਿਆ ਜਾਂਦਾ ਕਿ ਇੱਕ ਜਨਵਰੀ ਨੂੰ ਉਹਨਾਂ ਦੀ ਸ਼ਹਾਦਤ ਮੰਨੀ ਜਾ ਰਹੀ ਹੈ। ਹੁਣ ਮੈਂ ਗੱਲ ਇਹ ਕਰਾਂ ਕਿ ਅੱਜ ਆਪਾਂ ਜਦੋਂ ਇਹ ਗੱਲਾਂ ਕਹਿ ਦਿੰਦੇ ਆ ਨਾ ਵੀ ਅੱਜ ਸਿੱਖ ਕੌਮ ਨੇ ਬਹੁਤ ਤਰੱਕੀਆਂ ਕੀਤੀਆਂ, ਤੇ ਜਿਵੇਂ ਹੁਣ ਵੈਸੇ ਤਾਂ ਮੈਂ ਇੱਕ ਗੱਲ ਇੱਥੇ ਹੋਰ ਵੀ ਕਹਾਂ ਕਿ ਤੁਸੀਂ ਕਿਸੇ ਪਾਰਟੀ ਨਾਲ ਜੋੜ ਕੇ ਨਾ ਦੇਖਿਓ, ਕਿਤੇ ਸੋਚੋਗੇ ਵੀ ਇਹ ਕਿਸੇ ਪਾਰਟੀ ਦਾ ਬੰਦਾ ਹੋਣਾ ਤਾਂ ਕਰਕੇ ਇਹਨੇ ਇਸ ਖਿਲਾਫ ਗੱਲਾਂ ਬੋਲਤੀਆਂ। ਵੈਸੇ ਖਿਲਾਫ ਨਹੀਂ ਹੈ, ਹੈ ਤਾਂ ਸੱਚ ਹੀ ਹੈ। ਸੱਚ ਐ ਹੁੰਦਾ ਕਿ ਕੌੜਾ ਹੁੰਦਾ ਇਹ, ਪਤਾ ਨਹੀਂ ਹੁੰਦਾ ਕਿਹਦੇ ਗਿੱਟੇ ਗੋਡੇ ਲੱਗ ਜੇ, ਹਨਾ। ਜਦੋਂ ਆਪਾਂ ਦੇਖਦੇ ਹਾਂ ਜਿਹੜੇ ਧਿਰ ਕਹਿੰਦੀ ਹੈ ਕਿ ਅਸੀਂ ਪੰਥਕ ਸਰਕਾਰ ਹਾਂ, ਅਸੀਂ ਸੇਵਾਦਾਰ ਹਾਂ ਕੌਮ ਦੇ, ਉਹ ਵੀ ਕਹਿ ਰਹੇ ਅਸੀਂ ਬੜੀਆਂ ਤਰੱਕੀਆਂ ਕੀਤੀਆਂ। ਅੱਜ ਸਾਡੇ ਮੌਜੂਦਾ ਜੋ ਜਥੇਦਾਰ ਸਾਹਿਬ, ਉਹਨਾਂ ਨੂੰ ਵੀ ਬੇਨਤੀ ਹੈ ਵੀ ਅੱਜ ਕੌਮ ਕਿੱਥੇ ਖੜੀ ਹੈ। ਸਾਡੀ ਸ਼੍ਰੋਮਣੀ ਕਮੇਟੀ ਹੈ, ਕਿੱਡੀ ਵੱਡੀ ਸੰਸਥਾ ਸਾਡੇ ਕੋਲੇ, ਸਾਡੇ ਲੋਕ ਕਿੰਨੇ ਪੜ੍ਹੇ ਲਿਖੇ ਆ, ਉਹ ਅਹੁਦਿਆਂ ਤੇ ਵੀ ਬੈਠੇ ਆ, ਪੈਸੇ ਕਰਕੇ ਵੀ ਬਹੁਤ ਅੱਗੇ ਆ ਅਸੀਂ। ਪਰ ਮੈਂ ਕਹਿੰਦਾ ਬਹੁਤ ਵੱਡੀ ਇੱਕ ਘਾਟ ਰੜਕਦੀ ਆ ਅੱਜ ਤੱਕ ਜਿਹੜਾ ਸਾਡਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ ਨਾ, ਉਹਦੀ ਤੁਸੀਂ ਰਿਪੋਰਟ ਜਨਤਕ ਨਹੀਂ ਕਰਾ ਸਕੇ।
ਵੀ ਭਾਈ ਗੁਰਦੇਵ ਸਿੰਘ ਕਾਉਂਕੇ ਕਿਸ ਤਰ੍ਹਾਂ ਉਹਨੂੰ ਮਾਰਿਆ ਗਿਆ, ਕਿਵੇਂ ਉਹਨੂੰ ਸ਼ਹੀਦ ਕੀਤਾ ਗਿਆ, ਕੀ ਕੀ ਉਹਦੇ ਤੇ ਜ਼ੁਲਮ ਹੋਏ। ਪੁਲਿਸ ਨੇ ਲੋਕਾਂ 'ਚ ਗੱਲ ਇਹ ਜਨਤਕ ਕਰਤੀ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਭਗੌੜਾ ਹੋ ਗਿਆ ਤੇ ਅੱਧੀ ਦੁਨੀਆ ਨੇ ਉਹੀ ਮੰਨ ਕੇ ਬੈਠ ਗਈ, ਪਰ ਇਹਦੇ ਪਿੱਛੇ ਲੁਕਿਆ ਛੁਪਿਆ ਸੱਚ ਕੁਛ ਹੋਰ ਹੈ। ਉਸ ਸਮੇਂ ਦੇ ਕੁਝ ਬੰਦੇ ਮੁਲਾਜ਼ਮ ਅੱਜ ਵੀ ਇਸ ਧਰਤੀ ਤੇ ਜਿਉਂਦੇ ਆ, ਜਿਹੜੇ ਗਵਾਹੀਆਂ ਦੇਣ ਦੇ ਲਈ ਤਿਆਰ ਬੈਠੇ ਆ। ਬਹੁਤ ਸਾਰਾ ਉਹਨਾਂ ਕੋਲੇ ਇਹਦੇ ਪ੍ਰਤੀ ਪਿਆ ਹੈ, ਉਹ ਕੈਮਰੇ ਤੇ ਬੋਲਣ ਨੂੰ ਵੀ ਤਿਆਰ ਹੈ, ਪਰ ਇਹ ਸਾਡੀ ਅੱਜ ਕੌਮ ਨੂੰ ਮੈਂ ਤਾਂ ਕਰਕੇ ਸਾਰਾ ਦਿਨ ਹੀ ਨਿਕਲ ਚੁੱਕਿਆ, ਸ਼ਾਮ ਦਾ ਟਾਈਮ ਹੈ ਇੱਕ ਤਰੀਕ ਦਾ ਅੱਜ। ਬੜਾ ਮੈਂ ਪੜ੍ਹ ਵੀ ਰਿਹਾ ਸੀ, ਸੁਣ ਵੀ ਰਿਹਾ ਸੀ ਭਾਈ ਗੁਰਦੇਵ ਸਿੰਘ ਕਾਉਂਕੇ ਬਾਰੇ, ਫਿਰ ਮੇਰਾ ਵੀ ਮਨ ਕੀਤਾ ਵੀ ਆਪਾਂ ਜ਼ਰੂਰ ਆਪਣੇ ਚੈਨਲ ਤੇ ਪਾਈਏ। ਗੁਰਦੇਵ ਸਿੰਘ ਕਾਉਂਕੇ ਨੂੰ ਜਦੋਂ ਉੱਨੀ ਸੌ ਬਾਨਵੇਂ ਦੇ ਵਿੱਚ ਚੁੱਕਿਆ ਜਾਂਦਾ ਨਾ ਉਹਦੇ ਪਿੰਡ ਤੋਂ, ਗੁਰਮੀਤ ਸਿੰਘ ਹੈ ਐਸਆਈ, ਗੁਰਮੀਤ ਸਿੰਘ ਇੰਸਪੈਕਟਰ ਹੈ, ਗੁਰਮੀਤ ਸਿੰਘ ਇੰਸਪੈਕਟਰ ਆ ਜੋ ਇਹਨੂੰ ਚੱਕ ਕੇ ਲੈ ਕੇ ਜਾਂਦਾ ਆਪਣੇ ਗਨਮੈਨਾਂ ਨਾਲ, ਜਗਰਾਉਂ ਥਾਣੇ ਚੋਂ ਆਇਆ ਸੀ। ਤੇ ਇਹਨੂੰ ਭਾਈ ਸਾਹਿਬ ਨੂੰ ਜੋ ਚੁੱਕ ਕੇ ਸਿੱਧਾ ਐਸਪੀ ਸਾਹਿਬ ਆ ਜੋ ਸਵਰਨ ਸਿੰਘ ਘੋਟਣਾ ਉਹਦੇ ਕੋਲ ਲੈ ਕੇ ਜਾਂਦੇ ਆ ਤੇ ਉਹਨਾਂ ਨੂੰ ਦੱਸਦੇ ਆ ਕਿ ਜਿਹੜੇ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਕੀਤੀ ਤੇ ਉਹਨਾਂ ਨੇ ਇੱਕ ਜਾਂ ਦੋ ਦਿਨ ਇਸ ਤਰ੍ਹਾਂ ਪਹਿਲਾਂ ਰੱਖਿਆ, ਫਿਰ ਛੱਡਤਾ। ਸਾਡੇ ਜਥੇਦਾਰ ਸਾਹਿਬ ਨੂੰ ਫਿਰ ਦੁਬਾਰਾ ਪੱਚੀ ਦਸੰਬਰ ਨੂੰ ਉਹੀ ਇੰਸਪੈਕਟਰ ਗੁਰਮੀਤ ਸਿੰਘ ਦੁਬਾਰਾ ਆਉਂਦਾ, ਭਾਈ ਸਾਹਿਬ ਦੇ ਪਿੰਡ ਦੇ ਵਿੱਚ ਆਉਂਦਾ, ਜਥੇਦਾਰ ਸਾਹਿਬ ਦੇ ਪਿੰਡ ਚ ਆਉਂਦੇ ਆ, ਉੱਥੋਂ ਚੁੱਕਦੇ ਆ। ਉਸ ਦਿਨ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਦੋਹਤੇ ਦੀ ਡੈਥ ਹੋਈ ਵੀ ਹੈ। ਆਪਾਂ ਨੂੰ ਪਤਾ ਘਰੇ ਛੋਟੇ ਜਿਹੇ ਬੱਚੇ ਦੀ ਡੈਥ ਹੋਈ ਹੋਵੇ ਤੇ ਜਦੋਂ ਆਪਾਂ ਸਮਾਜ ਦੇ ਤੱਤਾਂ ਨੂੰ ਦੇਖੋਗੇ, ਹਰੇ ਹਰ ਇੱਕ ਬੰਦਾ ਗਮਗੀਨ ਹੁੰਦਾ, ਗਮ ਦੇ ਵਿੱਚ ਹੁੰਦਾ, ਦੁੱਖ ਹੁੰਦਾ। ਪਰ ਪੁਲਿਸ ਨੇ ਇੱਕ ਨਹੀਂ ਸੁਣੀ, ਚੱਕ ਕੇ ਲੈ ਗਏ। ਚੱਕ ਕੇ ਲੈ ਕੇ ਗਏ, ਉਹ ਗੱਲ ਵੱਖਰੀ ਸੀ ਕਿ ਕੋਈ ਪੁੱਛ ਦੱਸ ਕਰਦੇ ਜਾਂ ਕੋਈ ਵੈਸੇ ਇਨਕੁਆਰੀ ਕਰਦੇ, ਪਰ ਸੱਚ ਕਰਕੇ ਜਾਣਿਓ ਭਲਿਓ, ਜਿਹੜਾ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਜਥੇਦਾਰ ਦੇ ਉੱਪਰ ਇਹਨਾਂ ਨੇ ਜ਼ੁਲਮ ਕੀਤਾ ਨਾ, ਤਸ਼ੱਦਦ ਕੀਤੇ, ਉਹ ਮਨੁੱਖ ਦਾ ਮਨ ਤੇ ਮਨੁੱਖ ਦੇ ਕੰਨ ਤੇ ਮਨੁੱਖ ਦਾ ਦਿਮਾਗ ਸੁਣ ਨਹੀਂ ਸਕਦਾ, ਸੁੰਨ ਹੋ ਜਾਂਦਾ। ਉਹ ਸਮੇਂ ਨੂੰ ਅਹਿਸਾਸ ਕਰਕੇ ਤੁਸੀਂ ਦੇਖਿਓ ਵੀ ਭਾਈ ਸਾਹਿਬ ਨੇ ਇੰਨਾ ਆਪਣੇ ਸਰੀਰ ਤੇ ਕਿਵੇਂ ਦੁੱਖ ਹੰਢਾਇਆ ਹੋਊਗਾ।
ਇੱਥੋਂ ਤੱਕ ਕਿ ਦੱਸਿਆ ਜਿਹੜੇ ਬੰਦੇ ਉਸ ਟਾਈਮ ਦੇ ਮੁਲਾਜ਼ਮ ਸੀ, ਅੱਜ ਵੀ ਉਹ ਗਵਾਹੀਆਂ ਦਿੰਦੇ, ਉਹ ਕਹਿੰਦੇ ਦਿਨੇ ਦਿਨੇ ਦਿਨ ਦੇ ਟਾਈਮ 'ਚ ਨਾ ਭਾਈ ਸਾਹਿਬ ਨੂੰ ਉਹਨਾਂ ਦੇ ਹੱਥ ਪਿੱਛੇ ਨੋੜ ਕੇ ਬੰਨ੍ਹ ਕੇ ਤੇ ਪੁੱਠਾ ਲਟਕਾ ਕੇ ਰੱਖਦੇ ਹੁੰਦੇ ਸੀ। ਰਾਤ ਨੂੰ ਦੋ ਬੰਦੇ ਉਹਨਾਂ ਦੀਆਂ ਲੱਤਾਂ ਫੜ ਕੇ ਪੂਰੇ ਚੱਡੇ ਫਾੜ ਦਿੰਦੇ ਹੁੰਦੇ ਸੀ, ਅੱਸੀ ਡਿਗਰੀ ਤੇ ਲੱਤਾਂ ਲੈ ਜਾਂਦੇ ਸੀ। ਇੱਥੋਂ ਹੀ ਤੱਕ ਨਹੀਂ ਵੀ ਇੰਨਾ ਕੀ ਕੀਤਾ, ਇੰਨੀ ਕੁੱਟਮਾਰ ਕੀਤੀ ਉਹਦੇ ਸਰੀਰ ਤੇ, ਪਿੰਡੇ ਤੇ। ਸਾਡੇ ਜਥੇਦਾਰ ਸਾਹਿਬ ਤੇ ਦੀ ਗੱਲ ਹੈ ਜੀ, ਜਥੇਦਾਰ ਸਾਹਿਬ ਦੇ ਪਿੰਡੇ ਤੇ ਇੰਨੇ ਕੁ ਸੋਟੀਆਂ ਦੀਆਂ ਲਾਸਾਂ ਪਈਆਂ ਹੋਈਆਂ ਸੀ, ਨਿਸ਼ਾਨ ਪਏ ਹੋਏ ਸੀ, ਸਾਰਾ ਪਿੰਡਾ, ਸਾਰਾ ਸਰੀਰ ਹੀ ਨੀਲਾ ਲੱਗਦਾ ਸੀ। ਇੱਥੇ ਵੀ ਬਸ ਨਹੀਂ ਹੋਈ, ਜਥੇਦਾਰ ਸਾਹਿਬ ਦੀ ਇੱਕ ਅੱਖ ਕੱਢਤੀ, ਇਹਨੂੰ ਆਪਾਂ ਜਿਹਨੂੰ ਅੰਨਾ ਕਹਿੰਦੇ ਆ, ਡੇਲਾ ਕਹਿੰਦੇ ਆ, ਡੇਲਾ, ਇਹ ਬਾਹਰ ਲਟਕ ਰਿਹਾ ਸੀ। ਹੁਣ ਤੁਸੀਂ ਦੇਖੋ ਵੀ ਬਾਹਰ ਲਟਕ ਰਿਹਾ ਹੋਵੇ ਤੇ ਕਿੰਨਾ ਉਹਦੇ ਤੇ ਜ਼ੁਲਮ ਹੋਇਆ ਹੋਊਗਾ, ਕਿੰਨਾ ਤਸ਼ੱਦਦ ਉਹਨੇ ਸਹਿਆ ਹੋਣਾ ਆਪਣੇ ਸਰੀਰ ਤੇ। ਕੋਈ ਕ੍ਰਿਮੀਨਲ ਨਹੀਂ ਸੀ ਉਹ ਬੰਦਾ, ਨਾ ਹੀ ਕਿਸੇ ਲਹਿਰ 'ਚ ਤਤਪਰ ਸੀ ਕਿਸੇ ਪਾਰਟੀ ਨੂੰ, ਸਿਰਫ ਉਹ ਜਥੇਦਾਰ ਸੀ, ਉਹਦੇ ਕੋਲੇ ਸਿੰਘਾਂ ਦੇ ਮਿਲਾਪ ਆਉਂਦੇ ਜਾਂਦੇ ਸੀ। ਹੁਣ ਇੱਕ ਜਥੇਦਾਰ ਹੈ ਜਾਂ ਕੋਈ ਵੀ ਕੌਮ ਦਾ ਬੰਦਾ, ਉਹਦੇ ਕੋਲ ਤਾਂ ਆਉਣਾ ਜਾਣਾ ਇਹ ਤਾਂ ਵੱਡੀ ਕੋਈ ਗੱਲ ਹੀ ਨਹੀਂ। ਉਹਨਾਂ ਦੇ ਕੋਲ ਆਉਂਦੇ ਜਾਂਦੇ ਸੀ, ਪਰ ਸਭ ਤੋਂ ਵੱਡੀ ਗੱਲ ਜੀ ਸਰਕਾਰਾਂ ਨੂੰ ਰੜਕਦੀ ਸੀ। ਉਹਦੇ ਕੋਲੇ ਪਿੰਡਾਂ ਦੇ, ਆਮ ਪਿੰਡਾਂ ਦੇ ਵਿੱਚੋਂ ਕੋਈ ਵੀ ਨਿੱਕਾ ਮੋਟਾ ਝਗੜਾ ਹੁੰਦਾ ਸੀ, ਜਥੇਦਾਰ ਸਾਹਿਬ ਕੋਲੇ ਆਉਂਦੇ ਸੀ, ਉਹ ਸਾਰੇ ਨਿਬੇੜੇ ਕਰਾਉਂਦਾ ਸੀ। ਜਥੇਦਾਰ ਸਾਹਿਬ ਬਹੁਤ ਹੀ ਬਾਣੀ ਤੇ ਬਾਣੇ ਦੇ ਪੱਕੇ ਸੀ, ਆਪਣੇ ਵਚਨਾਂ ਦੇ ਪੱਕੇ ਸੀ। ਰੱਬ ਦੇ ਨਾਲ ਮਿਲੀ ਹੋਈ ਰੂਹ ਸੀ, ਗੁਰਬਾਣੀ ਪੜ੍ਹਨ ਵਾਲੀ ਰੂਹ ਸੀ ਜਥੇਦਾਰ ਸਾਹਿਬ। ਤੇ ਉਹਨਾਂ ਤੇ ਇੰਨਾ ਤਸ਼ੱਦਦ, ਇੰਨੇ ਜ਼ੁਲਮ ਕੀਤੇ, ਤੇ ਉਹ ਜਿਹੜੇ ਜ਼ੁਲਮ ਹੋਏ ਆ ਉਹਨਾਂ ਨੂੰ ਉੱਨੀ ਸੌ ਬਾਨਵੇਂ ਦੇ ਵਿੱਚ ਹੀ ਅਠਾਈ ਉਨੱਤੀ ਤਰੀਕ ਨੂੰ ਉਹ ਤਾਂ ਕਸਟਡੀ ਦੇ, ਪੁਲਿਸ ਦੀ ਕਸਟਡੀ ਵਿੱਚ ਹੀ ਸ਼ਹਾਦਤ ਉਹਨਾਂ ਦੀ ਹੋ ਜਾਂਦੀ ਹੈ। ਸਵਰਨ ਸਿੰਘ ਘੋਟਣਾ ਜਦੋਂ ਕਹਿੰਦੇ ਰਾਤ ਨੂੰ ਦਾਰੂ ਪੀ ਕੇ ਆਉਂਦਾ ਨਾ, ਭਾਈ ਜਥੇਦਾਰ ਸਾਹਿਬ ਜੀ ਦੇ ਪਿਸ਼ਾਬ ਵਾਲੇ ਜਗ੍ਹਾ ਤੇ ਲੱਤਾਂ ਠੁੱਡੇ ਮਾਰਦਾ, ਠੁੱਡੇ, ਤੇ ਉੱਥੋਂ ਖੂਨ ਵਗ ਪੈਂਦਾ, ਕਿਉਂਕਿ ਚੱਡੇ ਤਾਂ ਪੁਲਿਸ ਵਾਲਿਆਂ ਦੇ ਪਹਿਲੇ ਹੀ ਪਾੜੇ ਪਏ ਸੀ ਉਹਦੇ, ਇੰਨੇ ਜ਼ਿਆਦਾ ਜ਼ੁਲਮ ਕੀਤੇ ਹੋਏ ਸੀ। ਸਵਰਨ ਸਿੰਘ ਘੋਟਣੇ ਹੁਣ ਇਹੋ ਜਿਹੇ ਬੰਦੇ ਸੀ, ਪਸ਼ੂ ਨੂੰ ਵੀ ਮਾਰਨ ਲੱਗਿਆ ਬੰਦਾ ਤਰਸ ਕਰ ਲੈਂਦਾ, ਪਰ ਉਹਨਾਂ ਨੇ ਕਦੇ ਤਰਸ ਨਹੀਂ ਕੀਤਾ। ਫਿਰ ਉਸ ਤੋਂ ਬਾਅਦ ਜਦੋਂ ਜਥੇਦਾਰ ਸਾਹਿਬ ਗ੍ਰਿਫਤਾਰ ਕੀਤੇ ਜਾਂਦੇ ਆ ਤੇ ਪਿੰਡ ਦੀਆਂ ਪੰਚਾਇਤਾਂ ਲੁਧਿਆਣੇ ਜਾਂਦੀਆਂ ਇਕੱਠੇ ਹੋ ਕੇ। ਲੁਧਿਆਣੇ ਦਾ ਇੱਕ ਅਕਾਲੀ ਦਲ ਦਾ ਐਮ ਐਲ ਏ ਜਿੱਤਿਆ ਹੋਇਆ ਸੀ, ਉਹਦੇ ਘਰੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬੈਠੇ ਸੀ। ਉਹਨਾਂ ਨੂੰ ਦੱਸਿਆ ਵੀ ਆਪਣੇ ਜਥੇਦਾਰ ਸਾਹਿਬ ਉੱਥੇ ਗ੍ਰਿਫਤਾਰ ਲੈ ਗਏ ਚੁੱਕ ਕੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬਾਦਲ ਸਾਹਿਬ ਨੇ ਇਹ ਗੱਲ ਸਵਰਨ ਸਿੰਘ ਘੋਟਣਾ ਦੇ ਨਾਲ ਫੋਨ ਤੇ ਕੀਤੀ, ਕਿਹਾ ਕਿ ਸਾਡਾ ਜਥੇਦਾਰ ਤੇਰੇ ਕੋਲ ਆ। ਉਹਨਾਂ ਨੇ ਹਾਂ ਚ ਹਾਂ ਹੁੰਗਾਰਾ ਭਰਿਆ ਵੀ ਹਾਂ ਮੇਰੇ ਕੋਲ ਹੈ। ਇਹ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਉੱਨੀ ਸੌ ਸਤਾਨਵੇਂ ਦੇ ਵਿੱਚ ਆ ਕੇ ਅਕਾਲੀਆਂ ਦੀ ਸਰਕਾਰ ਬਣਦੀ ਹੈ ਤੇ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਆ ਕੇ ਸਵਰਨ ਸਿੰਘ ਘੋਟਣੇ ਦੀ ਡੈਥ ਹੁੰਦੀ ਹੈ। ਇੰਨੇ ਸਾਲਾਂ ਤੋਂ ਇੰਨੇ ਤੱਕ ਸਾਡੀ ਜਿਹੜੀ ਪੰਥਕ ਸਰਕਾਰ ਸੀ, ਜਿਹੜੀਆਂ ਨੀਲਾਂ ਪੱਗੇ ਬੰਨ੍ਹ ਕੇ ਦਾੜ੍ਹੀ ਪ੍ਰਕਾਸ਼ ਕਰਕੇ ਆਉਂਦੇ ਹੁੰਦੇ ਸੀ, ਜਿਨ੍ਹਾਂ ਨੂੰ ਅਸੀਂ ਆਪਣੇ ਕੌਮੀਅਤ ਦੇ ਪੰਥਕ ਸਮਝ ਕੇ, ਕੌਮੀਅਤ ਦੇ ਸਾਡੇ ਜਿਹੜੇ ਆਪਾਂ ਕਹਿੰਦੇ ਹੁੰਦੇ ਸਾਨੂੰ ਇਹ ਹੱਕ ਦਿਵਾਉਣਗੇ, ਉਹਨਾਂ ਨੂੰ ਅਸੀਂ ਵੋਟਾਂ ਪਾਉਂਦੇ ਰਹੇ। ਮੈਂ ਇਹ ਨਹੀਂ ਕਹਿੰਦਾ ਕਿ ਉਹ ਮਾੜੇ ਆ, ਮੈਂ ਕਹਿੰਦਾ ਵੀ ਐਡੀ ਵੱਡੇ ਸਾਡੇ ਤੇ ਜ਼ੁਲਮ ਹੋਇਆ ਹੋਵੇ, ਉਹ ਵੀ ਸਾਡੇ ਇੱਕ ਜਥੇਦਾਰ ਸਾਹਿਬ ਅਕਾਲ ਤਖਤ ਦੇ ਜਥੇਦਾਰ ਹੋਣ ਤੇ ਤੁਸੀਂ ਉਹਨਾਂ ਦੀ ਅੱਜ ਤੱਕ ਰਿਪੋਰਟ ਹੀ ਨਾ ਜਨਤਕ ਕਰਵਾ ਸਕੋ ਤੇ ਫਿਰ ਤੁਸੀਂ ਕਹੋ ਕਿ ਅਸੀਂ ਬਹੁਤ ਸਾਰੀਆਂ ਸਿੱਖਾਂ ਨੇ ਤਰੱਕੀਆਂ ਕਰ ਲਈਆਂ, ਅਸੀਂ ਬਹੁਤ ਅੱਗੇ ਵੱਧ ਗਏ ਜੀ। ਕੀ ਅੱਗੇ ਵੱਧ ਗਏ ਬਈ? ਮਿਸਟਰ ਤਿਵਾੜੀ ਦੀ ਬਣਾਈ ਹੋਈ ਰਿਪੋਰਟ ਅੱਜ ਵੀ ਗੌਰਮੈਂਟ ਦੇ ਕੋਲ ਹੈ, ਪੁਲਿਸ ਪ੍ਰਸ਼ਾਸਨ ਦੇ ਕੋਲ ਹੈ, ਉਹਨੂੰ ਤੁਸੀਂ ਜਨਤਕ ਨਹੀਂ ਕਰਵਾ ਸਕੇ। ਐਡਾ ਵੱਡਾ ਜ਼ੁਲਮ ਹੋਇਆ ਹੋਵੇ ਤੇ ਇੱਕ ਜਨਵਰੀ ਨੂੰ ਉਸ ਤੋਂ ਬਾਅਦ ਜਦੋਂ ਜਥੇਦਾਰ ਕੌਂਕਾ ਕਾਉਂਕੇ ਸਾਹਿਬ ਦੇ ਉੱਪਰ ਇੰਨਾ ਜ਼ੁਲਮ ਹੁੰਦਾ ਤੇ ਫਿਰ ਜਦੋਂ ਖਤਮ ਹੋ ਜਾਂਦਾ, ਸਵਰਨ ਸਿੰਘ ਘੋਟਣਾ ਗੇਟ 'ਚ ਖੜ ਕੇ ਉਹਨਾਂ ਦੇ ਗੋਲੀ ਮਾਰਦਾ ਤੇ ਖਤਮ ਹੋ ਜਾਂਦੇ ਆ ਭਾਈ ਸਾਹਿਬ। ਤਾਂ ਤਰਸੇਮ ਸਿੰਘ ਸਿਪਾਹੀ ਹੈ ਜਿਹੜਾ ਕੈਂਟਰ ਦੇ ਵਿੱਚ ਉਹਨਾਂ ਦੀ ਲਾਸ਼ ਨੂੰ ਸੁੱਟਦਾ ਚੁੱਕਦੇ ਤੇ ਸਤਲੁਜ ਦਰਿਆ ਦੇ ਵਿੱਚ ਟੋਟੇ ਟੋਟੇ ਕਰਕੇ ਸੁੱਟਿਆ ਜਾਂਦਾ ਤੇ ਕਰਾਰ ਦਿੱਤਾ ਜਾਂਦਾ ਕਿ ਜਥੇਦਾਰ ਕਾਉਂਕੇ ਸਾਹਿਬ ਭਗੌੜਾ ਹੋ ਗਏ ਪੁਲਿਸ ਦੀ ਹਿਰਾਸਤ ਤੋਂ। ਇਹ ਇੱਕ ਜਨਵਰੀ ਦਾ ਸਾਡਾ ਇਤਿਹਾਸ ਹੈ ਜੀ। ਅੱਜ ਦੇ ਦਿਨ ਜਿਸ ਕੌਮ ਦਾ ਜਥੇਦਾਰ ਦੀ ਅੱਜ ਤੱਕ ਇਹ ਨਾ ਪਤਾ ਲੱਗਿਆ ਹੋਵੇ ਕੁਰਬਾਨੀ ਦਾ, ਉਹਨਾਂ ਤੇ ਕੀ ਜ਼ੁਲਮ ਹੋਏ, ਅੱਜ ਤੱਕ ਉਹਨਾਂ ਦਾ ਕੋਈ ਸੁਰਾਗ ਹੀ ਨਾ ਮਿਲਿਆ ਹੋਵੇ, ਤੁਸੀਂ ਇਹੀ ਨਹੀਂ ਜਨਤਕ ਕਰ ਪਾਏ ਹੋ ਤੇ ਉਸ ਕੌਮ ਦੀਆਂ ਸਰਕਾਰ ਬਣੀਆਂ ਹੋਈਆਂ ਨਿੱਜੀ ਸਰਕਾਰਾਂ, ਉਸ ਕੌਮ ਦੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਇਹ ਕਹਿ ਰਹੀਆਂ ਹੋਣ ਕਿ ਅਸੀਂ ਬਹੁਤ ਵੱਡੀਆਂ ਤਰੱਕੀਆਂ ਕਰ ਲਈਆਂ। ਮੈਨੂੰ ਨਹੀਂ ਲੱਗਦਾ ਕਿ ਤੁਸੀਂ ਕਿਸੇ ਪਾਸੋਂ ਤਰੱਕੀ ਕੀਤੀ ਹੈ। ਇਹ ਮੇਰੀਆਂ ਗੱਲਾਂ ਨੂੰ ਕਿਸੇ ਪਾਰਟੀ ਨਾਲ ਨਾ ਜੋੜ ਲਿਓ, ਮੈਂ ਵੀ ਇੱਕ ਸਿੱਖ ਕੌਮ ਦਾ ਆਮ ਜਿਹਾ ਸਿੱਖ ਹਾਂ। ਕੋਈ ਵੀ ਬੰਦਾ ਜਦੋਂ ਕਿਸੇ ਦਰਦ ਨੂੰ ਪੜ੍ਹਦਾ ਜਾਂ ਕਿਸੇ ਦਰਦ ਨੂੰ ਸੁਣਦਾ, ਉਹਦਾ ਮਨ ਕਰਦਾ ਵੀ ਵਾਕਈ ਯਾਰ ਸਾਡੇ ਵੱਡੇ ਵਡੇਰਿਆਂ ਨਾਲ ਇਸ ਤਰ੍ਹਾਂ ਹੋਇਆ ਤੇ ਆਪਾਂ ਜ਼ਰੂਰ ਲੋਕਾਂ ਦੇ ਸਾਹਮਣੇ ਗੱਲਾਂ ਲੈ ਕੇ ਆਗੇ। ਅੱਜ ਮੇਰੀ ਵੀ ਉਸ ਰੂਹ ਨੇ ਇੱਕ ਇਹ ਆਵਾਜ਼ ਦਿੱਤੀ ਸੀ ਵੀ ਅੱਜ ਇੱਕ ਜਨਵਰੀ ਨੂੰ ਲੋਕ ਬਹੁਤ ਖੁਸ਼ੀਆਂ ਮਨਾ ਰਹੇ ਆ, ਪਰ ਕੀ ਖੁਸ਼ੀਆਂ ਮਨਾਉਣੀਆਂ ਸੀ ਜਿਸ ਕੌਮ ਦੇ ਜਥੇਦਾਰ ਦਾ ਹੀ ਨਹੀਂ ਪਤਾ ਲੱਗਿਆ ਹੋਵੇ ਕਿਹੜੀ ਰਾਹੇ ਚਲਿਆ ਗਿਆ, ਕਿਹੜੇ ਰਾਹੇ ਟਪਾਤਾ ਪੁਲਿਸ ਵਾਲਿਆਂ ਨੇ, ਅੱਜ ਤੱਕ ਅਸੀਂ ਪਤਾ ਹੀ ਨਹੀਂ ਕਰ ਪਾਏ ਤੇ ਉਹ ਕੀ ਖੁਸ਼ੀਆਂ ਮਨਾਉਣਗੇ। ਸਭ ਤੋਂ ਵੱਡੀ ਗੱਲ ਹੈ ਜੀ ਸਾਡਾ ਜਥੇਦਾਰ ਅਕਾਲ ਤਖਤ ਸਾਹਿਬ ਦਾ। ਸਿੱਖਾਂ ਦੇ ਲਈ ਅਕਾਲ ਤਖਤ ਸਾਹਿਬ ਤੋਂ ਅੱਗੇ ਕੁਛ ਵੀ ਨਹੀਂ ਆ, ਅਸੀਂ ਉਹਨਾਂ ਦੀ ਸੇਧ ਲੈ ਕੇ ਚੱਲਦੇ ਹਾਂ। ਸੋ ਅੱਜ ਮੈਂ ਇੰਨੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ ਵੀ ਅੱਜ ਦਾ ਜਿਹੜਾ ਸਾਡਾ ਇਤਿਹਾਸ ਆ, ਅਸੀਂ ਕੋਟ ਕੋਟ ਪ੍ਰਣਾਮ ਕਰਦੇ ਹਾਂ ਭਾਈ ਸਾਹਿਬ ਭਾਈ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਕੁਰਬਾਨੀ ਨੂੰ।
ਜਿਨ੍ਹਾਂ ਨੇ ਕੋਈ ਵੀ ਮਤਲਬ ਇਹੋ ਜਿਹਾ ਕੋਈ ਕ੍ਰਿਮੀਨਲ ਕੰਮ ਨਹੀਂ ਕੀਤਾ, ਫਿਰ ਵੀ ਏਡੀ ਵੱਡੀ ਕੁਰਬਾਨੀ ਆਪਣੇ ਕੌਮ ਦੇ ਲਈ, ਆਪਣੇ ਸਰੀਰ ਤੇ ਏਡਾ ਵੱਡਾ ਜ਼ੁਲਮ ਹੰਢਾ ਕੇ ਇਸ ਦੁਨੀਆ ਤੋਂ ਚਲੇ ਗਏ, ਜਿਹੜੇ ਬਹੁਤ ਹੀ ਪਰਪੱਕ ਸੀ ਬਾਣੀ ਤੇ ਬਾਣੇ ਦੇ। ਇੱਥੋਂ ਤੱਕ ਕਿ ਭਾਈ ਸਾਹਿਬ ਭਾਈ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਆਪਣੇ ਘਰ ਦੇ ਪ੍ਰਸਾਦੇ ਤੋਂ ਬਾਹਰ ਪ੍ਰਸਾਦਾ ਵੀ ਨਹੀਂ ਛਕਦੇ ਹੁੰਦੇ ਸੀ। ਕਮਾਲ ਦੀ ਗੱਲ ਹੈ, ਇਹੋ ਜਿਹੀ ਰੂਹ ਜਿਹੜੀ ਰੱਬ ਦੇ ਰੰਗ ਦੇ ਵਿੱਚ ਰੰਗੀ ਹੋਵੇ, ਉਹਦੇ ਤੇ ਏਡੇ ਵੱਡੇ ਵੱਡੇ ਜ਼ੁਲਮ ਹੋਣ, ਜਿਨ੍ਹਾਂ ਤੇ ਕੋਈ ਕੇਸ, ਕੋਈ ਐਫ ਆਈ ਆਰ ਦਰਜ ਵੀ ਨਾ ਹੋਈ ਹੋਵੇ, ਜਿਨ੍ਹਾਂ ਤੇ ਕੋਈ ਕੇਸ ਵੀ ਨਹੀਂ ਸੀ, ਫਿਰ ਵੀ ਇੰਨਾ ਜ਼ੁਲਮ ਸਹਿ ਕੇ ਇਸ ਦੁਨੀਆ ਤੋਂ ਗਏ ਆ। ਕਿਹੜੇ ਇਨਸਾਫ ਦੀ ਆਪਾਂ ਗੱਲ ਕਰਦੇ? ਸੋ ਅੱਜ ਇੰਨੀਆਂ ਕੁ ਮੈਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਬਹੁਤ ਵੱਡੀ ਉਹ ਯੋਧੇ ਆ, ਉਹਨਾਂ ਦੇ ਮਹਾਨ ਜੀਵਨ ਆ, ਉਹਨਾਂ ਦੀ ਮਹਾਨ ਕੁਰਬਾਨੀ ਆ। ਉਹਨਾਂ ਦੇ ਪ੍ਰਤੀ ਸਾਡੇ ਕੋਲੋਂ ਕੋਈ ਸ਼ਬਦ ਬੋਲਦੇ, ਕੋਈ ਸਤਿਕਾਰ ਦੇ ਵਿੱਚ ਵਾਧ ਘਾਟ ਹੋ ਗਈ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।